ਪਰ ਅੱਜ ਜਦ ਅਸੀਂ ਮੈਦਾਨ 'ਚ ਦੇਖਦੇ ਹਾਂ ਨਾ ਵੀ ਕਦੇ ਤਾਂ ਖਿਡਾਰੀ ਆਉਂਦਾ ਸੀ ਤੇ ਕੂਕਾਂ ਪੈਂਦੀਆਂ ਸੀ, ਅੱਜ ਖਿਡਾਰੀ ਆਉਂਦਾ ਤੇ ਨਾਲ ਗਨਮੈਨ ਹੁੰਦੇ ਨੇ, ਅੱਜ ਖਿਡਾਰੀ ਆਉਂਦਾ ਨਾ ਤੇ ਨਾਲ ਹਥਿਆਰ ਹੁੰਦੇ ਨੇ, ਅਸਲਾ ਹੁੰਦਾ। ਡਰ ਨਹੀਂ ਲੱਗਦਾ ਵੀ ਯਾਰ ਕਬੱਡੀ ਕਿੱਧਰ ਨੂੰ ਜਾ ਵੜੀ?
ਮੈਂ ਇਸੇ ਚੀਜ਼ ਨੂੰ ਲੈਣਾ ਵੀ ਇਹਨੂੰ ਲੈ ਕੇ ਆਉਣ ਵਾਲਾ ਕੌਣ ਆ। ਹੁਣ ਕਬੱਡੀ ਨੀਕਰ ਲੰਗੋਟੇ ਦੀ ਨਹੀਂ ਰਹਿ ਗਈ ਵੀਰੇ, ਹੁਣ ਕਬੱਡੀ ਰਹਿ ਗਈ ਹੈ ਪੈਸੇ ਦੀ। ਪਰ ਉਹ ਚੀਜ਼ ਨੇ ਕਬੱਡੀ ਤੇ ਅਸਰ ਵਾਲਾ ਪਾਤਾ, ਪਲੇਅਰ ਹੀ ਖਤਮ ਹੋ ਗਈ, ਇਨਸਾਨੀਅਤ ਖਤਮ ਹੋ ਗਈ। ਇਹ ਨਹੀਂ ਪਤਾ ਲੱਗਦਾ ਕਿੱਧਰੋਂ ਕੀ ਹੋ ਜੇ, ਕਿੱਧਰੋਂ ਚੱਲ ਜੇ ਠਾਹ ਤੇ ਕਿੱਧਰੋਂ ਹੋ ਜੇ ਹਾ।
ਤੁਹਾਨੂੰ ਕਿਤੇ ਨਾ ਕਿਤੇ ਡਰ ਨਹੀਂ ਲੱਗਦਾ ਵੀ ਜਿੱਥੇ ਕਬੱਡੀ ਲੋਕਾਂ ਦੀਆਂ, ਇੱਕ ਗਰੀਬ ਦੀ ਕਬੱਡੀ ਹੁੰਦੀ ਸੀ, ਵੀ ਕਬੱਡੀ ਇਕਲੌਤੀ ਐਸੀ ਗੇਮ ਆ ਜਿਸ ਨੂੰ ਗਰੀਬ ਵੀ ਖੇਡ ਸਕਦਾ ਸੀ ਅਤੇ ਜ਼ਿਆਦਾਤਰ ਖੇਡਦਾ ਵੀ ਗਰੀਬ ਤਬਕਾ ਹੀ ਸੀ, ਕਿਉਂਕਿ ਇਸ ਗੇਮ ਦੇ ਵਿੱਚ ਕੋਈ ਬੈਟ ਨਹੀਂ ਚਾਹੀਦਾ, ਕੋਈ ਬੋਲ ਨਹੀਂ ਚਾਹੀਦੀ, ਕੋਈ ਹਾਕੀ ਨਹੀਂ ਚਾਹੀਦੀ, ਕੁਛ ਨਹੀਂ ਚਾਹੀਦਾ, ਬਸ ਤੁਹਾਡੇ ਕੋਲ ਨੀਕਰ ਹੋਣੀ ਚਾਹੀਦੀ ਹੈ ਯਾਰ, ਤੁਸੀਂ ਮੈਦਾਨ 'ਚ ਜਾ ਕੇ ਖੇਡ ਲਓ, ਨੀਕਰ ਅਤੇ ਲੰਗੋਟ ਚਾਹੀਦਾ ਸੀ, ਇਹ ਐਸੀ ਗੇਮ ਸੀ।
ਹੂੰ ਹੂੰ ਨੀਕਰ ਤੇ ਲੰਗੋਟ ਚਾਹੀਦਾ ਯਾਰ। ਹਾਂਜੀ, ਹਾਂ।
ਪਰ ਹੁਣ ਤੂੰ ਤਾਂ ਬਾਈ ਕਿਤੇ ਨਾ ਕਿਤੇ ਡਰ ਨਹੀਂ ਲੱਗਦਾ ਵੀ ਯਾਰ ਉਹ ਲੋਕਾਂ ਦੀ ਗੇਮ, ਪਰ ਅੱਜ ਜਦ ਅਸੀਂ ਮੈਦਾਨ 'ਚ ਦੇਖਦੇ ਹਾਂ ਨਾ ਵੀ ਕਦੇ ਤਾਂ ਖਿਡਾਰੀ ਆਉਂਦਾ ਸੀ ਅਤੇ ਕੂਕਾਂ ਪੈਂਦੀਆਂ ਸੀ, ਅੱਜ ਖਿਡਾਰੀ ਆਉਂਦਾ ਤੇ ਨਾਲ ਗਨਮੈਨ ਹੁੰਦੇ ਨੇ, ਅੱਜ ਖਿਡਾਰੀ ਆਉਂਦਾ ਨਾ ਤੇ ਨਾਲ ਹਥਿਆਰ ਹੁੰਦੇ ਨੇ, ਅਸਲਾ ਹੁੰਦਾ।
ਹੂੰ ਹੂੰ ਹੂੰ
ਡਰ ਨਹੀਂ ਲੱਗਦਾ ਵੀ ਯਾਰ ਕਬੱਡੀ ਕਿੱਧਰ ਨੂੰ ਜਾ ਵੜੀ?
ਡਰ ਤਾਂ ਲੱਗਦਾ ਹੀ ਆ। ਇਸੇ ਚੀਜ਼ ਨਾਲ ਆਪਾਂ ਬਾਅਦ ਜਿਵੇਂ ਗੱਲ ਕਰਦੇ ਸੀ, ਮੈਂ ਇਸੇ ਚੀਜ਼ ਨੂੰ ਲੈਣਾ ਵੀ ਇਹਨੂੰ ਲੈ ਕੇ ਆਉਣ ਵਾਲਾ ਕੌਣ ਆ।
ਹਾਂ, ਇਹ ਪੜਤੋਲ ਕਰੋ ਪਹਿਲਾਂ ਤਾਂ।
ਜਿਹੜੀ ਮੇਨ ਗੱਲ ਤਾਂ ਇਹ ਆ ਵੀ ਪਲੇਅਰ ਹੀ ਲੈ ਕੇ ਆਏ ਆ,
ਹੂੰ
ਹੈਂ। ਪਲੇਅਰਾਂ ਨੇ ਗਾਂਹ ਦੀ ਗਾਂਹ ਵੀ ਸਾਡੇ 'ਚ ਨਹੀਂ ਖੇਡਦਾ, ਉਹਨੂੰ ਨਹੀਂ ਕਰਦਾ, ਉਹਨੂੰ ਧਮਕੀ ਦਵਾਤੀ, ਉਹਨੂੰ ਨਹੀਂ ਖੇਡਣ ਦੇਣਾ ਜੀ, ਉਹਨੂੰ ਨਹੀਂ ਖੇਡਣ ਦੇਣਾ। ਇਹ ਫੇਰ ਹੀ ਕੰਮ ਚੱਲਿਆ। ਪਹਿਲਾਂ ਕਿਹੜੀ ਸੀਗੀ, ਹੁਣ ਜਿਹੜੀ ਕਬੱਡੀ ਆ, ਪਹਿਲੀ ਗੱਲ ਤਾਂ ਇਹ ਆ, ਅੱਗੇ ਕਬੱਡੀ ਜਿਵੇਂ ਤੂੰ ਕਹਿੰਦੀ ਨੀਕਰ ਲੰਗੋਟੇ ਦੀ ਸੀ ਇੱਕ, ਆਪਦੀ ਘਰ ਦੀ ਖੁਰਾਕ ਹੈ, ਖੇਡ ਸਕਦਾ ਸੀ।
ਹੂੰ
ਹੁਣ ਕਬੱਡੀ ਨੀਕਰ ਲੰਗੋਟੇ ਦੀ ਨਹੀਂ ਰਹਿ ਗਈ ਵੀਰੇ, ਹੁਣ ਕਬੱਡੀ ਰਹਿ ਗਈ ਹੈ ਪੈਸੇ ਦੀ। ਜਿਹਦੀ ਜੇਬ ਭਾਰ ਝੱਲਦੀ ਆ, ਡਾਈਟ ਆਪਦੀ ਵਧੀਆ ਠੋਕ ਕੇ ਖਾ ਸਕਦਾ, ਪ੍ਰੈਕਟਿਸ ਕਰ ਸਕਦਾ, ਉਹ ਖੇਡ ਸਕਦਾ। ਨੋਰਮਲ ਅੱਗੇ ਵਾਂਗੂ ਨਹੀਂ ਖੇਡ ਸਕਦਾ ਬੰਦਾ, ਜਿਵੇਂ ਅੱਗੇ ਨੋਰਮਲ ਘਰ 'ਚੋਂ ਉੱਠ ਕੇ ਘਰ ਦੀਆਂ ਰੋਟੀਆਂ ਘਿਓ ਖਾ ਕੇ ਖੇਡ ਜਾਂਦਾ ਸੀ, ਹੁਣ ਨਹੀਂ ਉਹ ਖੇਡ ਸਕਦਾ। ਹੁਣ ਕਬੱਡੀ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਦੇਖਿਆ ਜਾਵੇ। ਫਿਰ ਜਿਵੇਂ ਮੈਂ ਹੁਣ ਇੱਥੇ ਨੋਟ ਕੀਤੀ ਇਹ ਗੱਲ, ਕਬੱਡੀ 'ਚ ਸਭ ਤੋਂ ਜਿਹੜੀ ਘਾਟ ਪੈ ਰਹੀ ਆ, ਪਿੰਡ ਵਾਰ ਦੇ ਮੈਚ ਹੋਣੇ ਬੰਦ ਹੋ ਗਏ।
ਹੂੰ
ਇੱਕ ਬੰਦਾ ਪਿੰਡ ਵਾਰ 'ਚ ਬਾਹਰੋਂ ਹੋਵੇ ਨਾ,
ਹੂੰ
ਕਿਉਂਕਿ ਪਿੰਡ ਦੇ ਪਲੇਅਰ ਤਿਆਰ ਹੋਣਗੇ ਹੀ। ਜੇ ਹੁਣ ਪਿੰਡ ਵਾਰ 'ਚ ਤਿੰਨ ਬਾਹਰੋਂ ਰੱਖ ਦਿੰਦੇ ਆ, ਇੱਕ ਬੰਦਾ ਤਕੜਾ, ਤਿੰਨ ਬਾਹਰੋਂ ਲੈ ਕੇ ਟੀਮ ਬਣ ਗਈ।
ਬਣ ਗਈ।
ਚਲੋ ਉਹਨਾਂ ਨੇ ਵੀ ਟੀਮ ਬਣਾ ਲਈ, ਠੀਕ ਆ, ਚਲੋ ਪਲੇਅਰ ਤਕੜਾ। ਕਈ ਪਿੰਡ ਦਾ ਪਲੇਅਰ ਹੁੰਦੇ ਹੀ ਨਹੀਂ, ਪਲੇਅਰ ਜਾਣੀ ਕਿ ਜਵਾਕ ਹੀ ਹੁੰਦੇ ਆ, ਉਹ ਵੀ ਲੱਖਾਂ ਰੁਪਈਆ ਦੇ ਕੇ ਟੀਮ ਬਣਾ ਕੇ ਵੀ ਜਿੱਤ ਗਏ, ਪਿੰਡੋਂ ਮੈਚ ਜਿੱਤ ਗਿਆ, ਬਸ ਇੱਕ ਸ਼ੋਹਰਤ ਲੈਣੀ ਹੈ ਵੀ ਜਿੱਤ ਗਏ, ਕੀ ਫਾਇਦਾ ਉਹਦਾ, ਨਾ ਖੇਡੋ।
ਹੂੰ।
ਖੇਡਣ ਲੱਗੇ ਆ, ਆਪਦੇ ਭਵਿੱਖ ਮਾਰੇ ਖੇਡਣ ਲੱਗੇ ਆ, ਚਾਹੇ ਕੋਈ ਬਾਨਲ ਕਰਕੇ ਖੇਡਣ ਲੱਗੇ ਆ, ਵੀ ਕਿ ਇਹ ਬਸ ਵੀ ਆਪਦੇ ਪਿੰਡੋਂ ਜਿੱਤ ਲਿਆ, ਬਸ ਟੌਰ ਬਣਾ ਕੇ ਤੁਰ ਲਿਆ, ਇੱਕ ਸਾਲ ਫੇਰ ਅਗਲੇ ਸਾਲ ਫੇਰ ਵੇਖੀ ਜਾਊ। ਲੱਖ ਰੁਪਈਆ ਇਨਾਮ ਹੁੰਦਾ ਅਤੇ ਪਲੇਅਰਾਂ ਨੂੰ 3-3 ਲੱਖ ਰੁਪਈਆ ਦੇ ਦਿੰਦੇ ਆ।
ਬੈਸਟਾਂ ਨੂੰ?
ਹਾਂ, ਨਾ ਨਾ, ਉਹ ਖਿਡਾਉਣ ਵਾਸਤੇ ਨਾਲ ਵਿੱਚ ਇਕੱਲੀ ਟੀਮ ਦੇ ਵਿੱਚ ਬੈਸਟਾਂ ਦਾ ਅੱਡ ਪਿਆ। ਜਿਵੇਂ ਮੰਨ ਲਓ ਮੈਂ ਹੁਣ ਤੁਹਾਨੂੰ ਕਹਿਣਾ ਮੈਂ 3 ਪਲੇਅਰ ਖਿਡਾਉਣ ਲੱਗਾ, ਉੱਥੇ ਲੱਖ ਰੁਪਈਆ ਇਨਾਮ ਆ ਅਤੇ ਘੱਟ ਤੋਂ ਘੱਟ ਵੀ 1.5-2 ਲੱਖ ਪਲੇਅਰਾਂ ਨੂੰ ਪਹਿਲਾਂ ਦੇ ਤਾ ਉਹਨਾਂ ਨੂੰ, ਅਤੇ ਲੱਖ ਰੁਪਈਆ ਇਨਾਮ ਚੱਕਿਆ, 1.5 ਲੱਖ ਪੱਲਿਓਂ ਦੇ ਕੇ ਅਤੇ ਨਾਂ ਬਣਾ ਲਿਆ ਪਿੰਡ ਦਾ।
ਅੱਛਾ। ਠੀਕ ਆ। ਹੂੰ।
ਉਹ ਕੀ ਨਾਂ ਬਣਾਇਆ ਦੱਸੋ? ਇੱਕ ਜੋੜ 'ਤੇ ਜੇ ਜਿੱਤ ਕੇ ਬਣਾ ਲਓ ਨਾ, ਜੇ ਬਣਾਉਣਾ ਤਾਂ
ਅੱਛਾ, ਐਂ ਵੀ ਚੱਲਦਾ ਬਾਈ?
ਚੱਲਦਾ ਹੀ ਇਹ। ਹੁਣ ਦੀ ਜਿਹੜੀ ਕਬੱਡੀ ਆ ਨਾ, ਇਹ ਕਬੱਡੀ ਨਹੀਂ ਹੋ ਗਈ, ਇਹ ਤਾਂ ਇੱਕ ਬਿਜ਼ਨਸ ਤੌਰ 'ਤੇ ਜਿਵੇਂ ਸੱਟੇ ਵਾਲਾ ਕੰਮ ਹੋ ਗਿਆ, ਇਹ ਤਾਂ ਇੱਕ ਬਿਜ਼ਨਸ ਬਣ ਗਿਆ, ਗਰੁੱਪ ਬਣ ਗਏ ਵੀ ਇਹ ਇੱਦਾਂ ਰੈਫਰੀਆਂ ਦਾ ਅੱਡ ਹੋ ਗਿਆ, ਕੋਚਾਂ ਦਾ ਜਿਵੇਂ ਅੱਡ ਹੋ ਗਿਆ, ਸਾਰਿਆਂ ਅੱਡੋ ਅੱਡ ਕਰਕੇ ਆਪਦੇ ਬਿਜ਼ਨਸ ਦੇ ਹਿਸਾਬ ਨਾਲ ਹੋ ਗਿਆ।
ਤੁਸੀਂ ਦੱਸ ਰਹੇ ਸੀ ਵੀ ਹੁਣ ਤਾਂ ਸਾਰਾ ਕੁਝ ਠੇਕੇ ਤੇ ਆ।
ਤੇ ਹਾਂ ਬਸ ਉਹੀ ਗੱਲ, ਉਹੀ ਇਸੇ ਆਹੀ ਗੱਲ ਕਰ ਰਿਹਾ, ਠੇਕੇਦਾਰ ਹੋ ਗਏ ਹੁਣ ਤਾਂ, ਠੇਕੇ ਦਾ ਕੰਮ ਆ, ਠੇਕੇ 'ਤੇ ਚੱਲਦਾ। ਵਿੱਚ ਇੱਕ ਬੰਦਾ ਬੈਠਾ ਠੇਕੇਦਾਰ, ਜਿਵੇਂ ਉਹਨੂੰ ਇੱਕ ਠੇਕੇਦਾਰ ਨੂੰ ਫੋਨ ਕਰਤਾ, ਉਹਨੇ ਕਹਿਣਾ ਵੀ ਟੂਰਨਾਮੈਂਟ ਮੈਂ ਆਪੇ ਕਰਾ ਦੂੰਗਾ, ਬਸ ਠੀਕ ਆ, ਉਹਦੇ ਪਾਸੇ ਹੋ ਜਾਓ, ਪੈਸੇ ਦੱਸੋ ਕਿੰਨੇ ਲਾਉਣੇ ਆ, 20 ਲੱਖ ਲਾਉਣਾ, 30 ਲੱਖ ਲਾਉਣਾ, ਉਹ ਉੱਪਰਾਂ ਦੀ 50 ਲਾ, 20 ਲਾ ਦੇ, 30 ਲਾ ਦੇ, 10 ਲਾ ਦੇ, ਮੈਚ ਕਰਾ ਦੇਣਾ, ਬਸ ਖਤਮ।
ਹੂੰ। ਗੱਲ ਖਤਮ।
ਨਹੀਂ ਯਾਰ ਪਿਆਰ ਅੱਗੇ ਜਿਹੜੇ ਬੰਦੇ ਨਾ ਅੱਗੇ ਵੀਰੇ, ਜਦੋਂ ਮੈਂ ਇਸ ਗੱਲ ਕਰਦਾ, ਅੱਗੇ ਵੀ ਕਰਦਾ ਸੀ, ਪਿੰਡਾਂ 'ਚੋਂ,
ਹੂੰ। ਹੂੰ।
ਆਸੇ ਪਾਸੇ ਦੇ ਪਿੰਡਾਂ 'ਚੋਂ ਜਦੋਂ ਟੀਮ ਪਿੰਡ ਦੀ ਖੇਡਣ ਜਾਂਦੀ ਸੀ ਨਾ, ਲੋਕ ਟਰਾਲੀਆਂ ਭਰ ਭਰ ਕੇ ਵੇਖਣ ਜਾਂਦੇ ਸੀ ਵੀ ਆਪਣੇ ਯਾਰ ਪਿੰਡ ਦੇ ਮੁੰਡਿਆਂ ਨੇ ਖੇਡਣਾ ਅਤੇ ਆਪਣੇ ਇਲਾਕੇ ਦੇ ਮੁੰਡੇ ਨੇ ਖੇਡਣਾ। ਹੈਂ, ਹੁਣ ਕੌਣ ਜਾਂਦਾ?
ਅੱਛਾ, ਇੰਨਾ ਕਰੇਜ਼ ਹੁੰਦਾ ਸੀ ਟਰਾਲੀਆਂ ਭਰ ਕੇ?
ਹਾਂ ਯਾਰ ਟੂਰਨਾਮੈਂਟ ਜਿਵੇਂ ਨਾ ਸਾਡੇ ਏਰੀਏ ਦੇ ਟੂਰਨਾਮੈਂਟ ਮਸ਼ਹੂਰ ਹੁੰਦੇ ਸੀ ਕਈ, ਜਿਵੇਂ ਅੰਮੀਆਂ ਵਾਲਾ ਹੋ ਗਿਆ, ਹੋਰ ਹੋ ਗਿਆ, ਜਿਹੜੇ ਇਹੋ ਜਿਹੇ ਟੂਰਨਾਮੈਂਟ ਮੇਨ ਹੁੰਦੇ ਸੀ ਨਾ, ਲੋਕ ਮਹੀਨਾ ਮਹੀਨਾ ਪਹਿਲਾਂ ਆਪਦਾ ਕੰਮ ਨੂੰ ਉਸ ਹਿਸਾਬ ਨਾਲ ਕਰਨ ਲੱਗ ਜਾਂਦੇ ਸੀ ਵੀ ਫਲਾਨੇ ਥਾਂ ਮੇਲਾ ਆ ਗਿਆ, ਉੱਥੇ ਆਪਾਂ ਜਾਣਾ, ਉੱਥੇ ਕੰਮ ਨਹੀਂ ਕਰਨਾ ਕੋਈ ਵੀ।
ਹਾਂ।
ਪੱਠੇ ਵੀ ਪਹਿਲਾਂ ਹੀ ਵੱਢ ਕੇ ਕੁਤਰ ਜਾਂਦੇ ਸੀ ਇੱਕ ਦਿਨ ਦੇ, ਵੀ ਆਹ ਕੱਲ੍ਹ ਨੂੰ ਬੁੜੀਆਂ ਨੂੰ ਕਹਿਣਾ ਆਪੇ ਪਾਉਣੇ, ਅਸੀਂ ਨਹੀਂ ਆਉਣਾ ਆਉਣਾ, ਅਸੀਂ ਤਾਂ ਮੈਚ ਵੇਖਣ ਜਾਣਾ। ਉਹ ਕਬੱਡੀ ਸੀ ਸਹੀ।
ਲੋਕਾਂ ਦੀ ਸੀ ਜਿਹੜੀ।
ਹਾਂ, ਜਿਹਦੇ ਮਰੇ ਸ਼ੌਂਕ ਮਾਰੇ ਲੋਕ ਜਾਂਦੇ ਸੀਗੇ। ਅਤੇ ਲੋਕ ਜਦੋਂ ਉੱਥੇ ਜਦੋਂ ਤਾੜੀ ਵੱਜਦੀ ਸੀ ਨਾ, ਹੁਣ ਤਾਂ ਜਿਹੜਾ ਪੈਸਾ ਸਿੱਟਦੇ ਆ, ਜਿਹੜੀ ਉਹ ਤਾੜੀ ਵੱਜਦੀ ਸੀ ਜਦੋਂ ਬੰਦਾ ਪੁਆਇੰਟ ਲੈ ਕੇ ਇੱਕ 'ਚ ਵੱਜਦੀ ਸੀ, ਉਹ ਇਹ ਪੈਸੇ ਨਾਲੋਂ ਵੀ ਜ਼ਿਆਦਾ ਕੀਮਤੀ ਸੀ,
ਹੂੰ। ਬਹੁਤ ਸੋਹਣੀ ਗੱਲ।
ਕਿਉਂਕਿ ਉਹ ਮਨ ਨੂੰ ਸ਼ਾਂਤੀ ਅਤੇ ਸਕੂਨ ਦਿੰਦੀ ਸੀ। ਆਹ ਜਿਹੜਾ ਹੁਣ ਪੈਸਾ ਕਬੱਡੀ ਜ਼ਰੂਰ ਆ ਗਿਆ, ਇਹ ਸ਼ਾਂਤੀ ਸਕੂਨ ਨਹੀਂ ਦਿੰਦਾ, ਇਹ ਟੈਨਸ਼ਨ ਦਿੰਦਾ। ਹੁਣ ਇਹ ਨਹੀਂ ਪਤਾ ਲੱਗਦਾ ਕਿੱਧਰੋਂ ਕੀ ਹੋ ਜੇ, ਕਿੱਧਰੋਂ ਚੱਲ ਜੇ ਠਾਹ ਅਤੇ ਕਿੱਧਰੋਂ ਹੋ ਜੇ ਹਾਅ।